ਅਸੀਂ ਗੱਲ ਕਰ ਰਹੇ ਹਾਂ ਉੱਨੀ ਸੌ ਚੁਰਾਸੀ ਜੂਨ ਦੀ, ਕਿਉਂਕਿ ਜੂਨ ਦਾ ਮਹੀਨਾ ਆ ਚੁੱਕਿਆ ਹੈ ਤਾਂ ਇੱਕ ਤਰੀਕ ਹੋ ਗਈ ਹੈ ਤੇ ਜਿੱਥੇ ਤੁਹਾਨੂੰ ਨਾਲ ਤਸਵੀਰਾਂ ਸਾਂਝੀਆਂ ਕਰਨ ਜਾ ਰਹੇ ਹਾਂ, ਜਿੱਥੇ ਅਕਾਲ ਤਖਤ ਸਾਹਿਬ ਦੇ ਉੱਤੇ ਹਮਲਾ ਹੋਇਆ ਸੀ, ਜਿਹੜੇ ਢਹਿ ਢੇਰੀ ਕਰ ਦਿੱਤੇ ਗਏ ਸੀ ਅਕਾਲ ਤਖਤ ਸਾਹਿਬ, ਉਹ ਗੱਲ ਕਰਨ ਜਾ ਰਹੇ ਹਾਂ। ਸਾਕਾ ਨੀਲਾ ਤਾਰਾ, ਆਪਰੇਸ਼ਨ ਬਲੂ ਸਟਾਰ। ਜੀ ਹਾਂ ਦੋਸਤੋ, ਅਸੀਂ ਗੱਲ ਕਰ ਰਹੇ ਹਾਂ ਉੱਨੀ ਸੌ ਚੁਰਾਸੀ ਜੂਨ ਦੀ, ਕਿਉਂਕਿ ਜੂਨ ਦਾ ਮਹੀਨਾ ਆ ਚੁੱਕਿਆ ਹੈ ਤਾਂ ਇੱਕ ਤਰੀਕ ਹੋ ਗਈ ਹੈ ਤੇ ਜਿੱਥੇ ਤੁਹਾਨੂੰ ਨਾਲ ਤਸਵੀਰਾਂ ਸਾਂਝੀਆਂ ਕਰਨ ਜਾ ਰਹੇ ਹਾਂ, ਜਿੱਥੇ ਅਕਾਲ ਤਖਤ ਸਾਹਿਬ ਦੇ ਉੱਤੇ ਹਮਲਾ ਹੋਇਆ ਸੀ, ਜਿਹੜੇ ਢਹਿ ਢੇਰੀ ਕਰ ਦਿੱਤੇ ਗਏ ਸੀ ਅਕਾਲ ਤਖਤ ਸਾਹਿਬ, ਉਹ ਗੱਲ ਕਰਨ ਜਾ ਰਹੇ ਹਾਂ। ਜਦੋਂ ਇੰਦਰਾ ਗਾਂਧੀ ਸਰਕਾਰ ਵੱਲੋਂ, ਜ਼ਾਲਮ ਸਰਕਾਰ ਵੱਲੋਂ ਫੌਜਾਂ ਨੂੰ ਆਦੇਸ਼ ਦੇ ਦਿੱਤਾ ਗਿਆ ਸੀ ਅਤੇ ਜਿਹੜੇ ਫੌਜਾਂ ਵੱਲੋਂ ਜਿਹੜੇ ਇੱਥੇ ਹਮਲੇ ਕੀਤੇ ਗਏ ਸੀ, ਉਹਨਾਂ ਦੀ ਵਧੇਰੇ ਚਰਚਾ ਲਈ ਸਾਡੇ ਨਾਲ ਮਨਪ੍ਰੀਤ ਸਿੰਘ ਜੀ ਮੌਜੂਦ ਨੇ, ਗੱਲਬਾਤ ਕਰਾਂਗੇ। ਵੀਰ ਜੀ, ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਜੀ, ਕਿਸ ਤਰ੍ਹਾਂ ਦਾ ਵੇਲਾ ਰਿਹਾ ਉੱਨੀ ਸੌ ਚੁਰਾਸੀ ਦਾ, ਕੀ ਕੀ ਬੀਤਿਆ ਹੈਗਾ ਇੱਥੇ, ਕਿੰਨੀ ਸੰਗਤ ਸੀ, ਕੁਛ ਚਰਚਾ ਕਰੋ ਸਰ।
ਜੀ। ਦੇਖੋ ਜੀ, ਜਿਹੜਾ ਸਭ ਤੋਂ ਪਹਿਲਾਂ ਤਾਂ ਇੱਕ ਜੂਨ ਤੋਂ ਲੈ ਕੇ ਛੇ ਜੂਨ ਤੱਕ ਮਾਹੌਲ ਐਸਾ ਸੀ ਕਿ ਜਿਵੇਂ ਕੋਈ ਚੀਨ ਤੇ ਪਾਕਿਸਤਾਨ ਦਾ ਬਾਰਡਰ ਹੋਵੇ, ਦੋ ਦੇਸ਼ਾਂ ਦੀ ਜੰਗ ਹੋਵੇ, ਪਰ ਉਹ ਦੋ ਦੇਸ਼ਾਂ ਦੀ ਜੰਗ ਨਹੀਂ ਸੀ, ਆਪਣੀ ਹੀ ਕੌਮ ਦੇ, ਆਪਣੇ ਹੀ ਹਿੰਦੁਸਤਾਨ ਦੇ ਨਿਵਾਸੀ ਸੀ ਜਿਨ੍ਹਾਂ ਦੇ ਨਾਲ ਜੰਗ ਸੀ। ਸਿਰਫ ਕੁਝ ਕੁ ਦਲੀਲਾਂ ਨੂੰ ਲੈ ਕੇ, ਕੁਝ ਕੁ ਵਿਚਾਰਾਂ ਦੀ ਲੜਾਈ ਸੀ। ਵਿਚਾਰ ਉਹਨਾਂ ਨੂੰ ਸਹਿਮਤ ਨਹੀਂ ਸੀ, ਉਹਦੇ ਕਰਕੇ ਇਹ ਹਾਦਸਾ ਵਾਪਰ ਗਿਆ। ਜਿਹੜਾ ਅਸਥਾਨ ਸਿੱਖਾਂ ਦੀ ਨੁਮਾਇੰਦਗੀ ਕਰਦਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸਿੱਖ ਤੋਂ ਸਿੱਖ ਸ੍ਰੀ ਹਰਿਮੰਦਰ ਸਾਹਿਬ ਤੋਂ ਪਰੇ ਉਜਾੜ ਹੀ ਹੈ ਸਿੱਖ ਦੀ, ਤੇ ਜਿਵੇਂ ਮੁਸਲਮਾਨਾਂ ਦੇ ਮੱਕੇ ਤੋਂ ਪਰੇ ਉਜਾੜ ਹੈ, ਇਸੇ ਤਰ੍ਹਾਂ ਸਿੱਖ ਦੀ ਵੀ ਉਜਾੜ ਹੈ ਸ੍ਰੀ ਹਰਿਮੰਦਰ ਸਾਹਿਬ।
ਸਿੰਗਲ ਹੀ ਰਹਿਣਾ।
ਤਕਰੀਬਨ ਬਰਾੜ ਆਪਣੀ ਪੁਸਤਕ ਸਾਕਾ ਨੀਲਾ ਤਾਰਾ ਚ ਲਿਖਦਾ ਹੈ, ਇੱਕ ਜੂਨ ਤੋਂ ਪਹਿਲਾਂ ਤਿਆਰੀਆਂ ਮੁਕੰਮਲ ਹੋ ਗਈਆਂ ਸੀ। ਛੇ ਲੱਖ ਦਾ ਘੇਰਾ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਪੈ ਗਿਆ। ਪੱਚੀ ਕਿਲੋਮੀਟਰ ਦਾ ਦਾਇਰਾ ਉਹਨਾਂ ਨੇ ਨਾਪਿਆ, ਪੰਜ ਪੰਜ ਕਿਲੋਮੀਟਰ ਤੱਕ ਉਹਨਾਂ ਨੇ ਸੈਨਾਵਾਂ ਰੱਖੀਆਂ, ਦੋ ਦੋ ਲੱਖ ਦੇ ਗੁੱਟ ਬਣਾਏ ਵੱਡੇ ਵੱਡੇ। ਹੁਣ ਇਹ ਲੱਖਾਂ ਦੀ ਗਿਣਤੀ ਇਤਨੀ ਵੱਡੀ ਹੈ ਕਿ ਜਿਵੇਂ ਕਿਸੇ ਦੇਸ਼ ਤੇ ਹਮਲਾ ਕਰਨਾ, ਕਮਾਲ ਦੀ ਗੱਲ ਹੈ। ਜੇ ਤੁਸੀਂ ਸੋਚਣ ਤੇ ਜਾਓ, ਤੁਸੀਂ ਸੋਚ ਤੋਂ ਪਰੇ ਗੱਲ ਹੈ। ਇੱਥੇ ਤਾਂ ਸੌ ਮਿਲਟਰੀ ਆ ਜਾਵੇ ਤੇ ਸਾਰਾ ਸ਼ਹਿਰ ਭਰ ਜਾਂਦਾ ਹੈ, ਉਹ ਤਾਂ ਛੇ ਲੱਖ ਦਾ ਘੇਰਾ। ਬਰਾੜ ਖੁਦ ਲਿਖਦਾ ਹੈ ਕਿ ਕੋਈ ਸਾਡੀ ਜ਼ੁਬਾਨੀ ਨਹੀਂ ਹੈ ਕਿ ਹਿੰਦੁਸਤਾਨ ਦੀ ਸਾਰੀ ਆਰਮੀ ਇੱਥੇ ਭੇਜ ਦਿੱਤੀ ਗਈ।
ਕਾਰਨ ਕੀ ਸੀ ਇੱਥੇ ਇੰਨੀ ਆਰਮੀ ਲਾਉਣ ਦਾ, ਕਾਰਨ ਕੀ ਹੈ?
ਕਾਰਨ ਵਿਚਾਰਾਂ ਦੀ ਲੜਾਈ ਸੀ ਜੋ ਸ੍ਰੀ ਅਨੰਦਪੁਰ ਸਾਹਿਬ ਦਾ ਮਤਾ ਸੀ। ਸਭ ਤੋਂ ਪਹਿਲਾਂ ਤਾਂ ਨਿਰੰਕਾਰੀ ਕਾਂਡ ਤੋਂ ਸ਼ੁਰੂਆਤ ਹੋਈ ਹੈ ਤੇਰਾਂ ਅਪ੍ਰੈਲ ਉੱਨੀ ਸੌ ਅਠੱਤਰ ਦੇ ਵਿੱਚ।
ਗੁਰਬਚਨਾ ਜੋ ਕਿ ਬੀਬੀ ਇੰਦਰਾ ਨੇ ਭੇਜਿਆ ਸੀ ਪ੍ਰਚਾਰ ਵਾਸਤੇ ਇੱਕ ਬਾਬਾ ਬਣਾ ਕੇ,
इधर लेके आ उसको।
ਦੋਨੋਂ ਨੇ ਸਿੰਗਲ ਸਿੰਗਲ ਫਰੇਮ ਦਾ।
ਉਸ ਗੁਰਬਚਨੇ ਨੇ ਪੰਜ ਪਿਆਰਿਆਂ ਦੀ ਜਗ੍ਹਾ ਸੱਤ ਸਿਤਾਰੇ ਬਣਾਏ।
इधर ले आ उसको, इधर ले,
ਸੱਤ ਜਦੋਂ ਉਸਨੇ ਸੱਤ ਸਿਤਾਰੇ ਬਣਾ ਕੇ ਰੱਖ ਦਿੱਤੇ ਤੇ ਫਿਰ ਉਸਨੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤੋਂ ਉੱਪਰ ਬੈਠਣ ਲੱਗ ਪਿਆ ਤੇ ਉੱਪਰੋਂ ਥਾਣੀ ਲੰਘਣ ਲੱਗ ਪਿਆ।
इसको लेके आ
ਫਿਰ ਉਸਨੇ ਇੱਕ ਚੀਜ਼ ਦੱਸੀ ਕਿ ਪੈਂਤੀ ਸਾਲ ਦੀ ਉਮਰ ਤੱਕ ਤੁਸੀਂ ਸੰਭੋਗ ਕਰ ਸਕਦੇ ਜੇ ਇਸਤਰੀ ਦੇ ਨਾਲ, ਆਪਣੀ ਭੈਣ ਦੇ ਨਾਲ ਵੀ ਵਿਆਹ ਕਰਾ ਸਕਦੇ ਜੇ, ਤਾਂ ਕਿ ਤੁਹਾਡਾ ਦਹੇਜ ਦਾ ਖਰਚਾ ਬਚੇ।
बस।
ਇਸ ਤਰ੍ਹਾਂ ਦੇ ਉਸਨੇ ਮਤਭੇਦ ਲਿਆਂਦੇ ਜਦੋਂ ਉਸਨੇ ਪੰਜ ਪਿਆਰਿਆਂ ਦੀ ਜਗ੍ਹਾ ਸੱਤ ਸਿਤਾਰੇ ਬਣਾ ਦਿੱਤੇ। ਫਿਰ ਥਾਂ ਥਾਂ ਦੇ ਉੱਤੇ ਜਦੋਂ ਉਸਨੇ ਪੰਡਾਲ ਲਾਏ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰਦਾ ਹੀ ਰਿਹਾ। ਸਭ ਤੋਂ ਵੱਡਾ ਕਾਰਨ ਇਹ ਸੀ। ਹੁਣ ਸਿੱਖ ਆਪਣੀ ਬੇਅਦਬੀ ਗੁਰੂ ਦੀ ਕਿਸ ਤਰ੍ਹਾਂ ਬਰਦਾਸ਼ਤ ਕਰ ਸਕਦੇ ਸੀ? ਕਰ ਹੀ ਨਹੀਂ ਸੀ ਸਕਦੇ। ਸੋ ਇਸ ਵਾਸਤੇ ਇਹ ਸਭ ਤੋਂ ਵੱਡਾ ਕਾਰਨ ਹੈ। ਤੇ ਦੂਸਰਾ ਕਾਰਨ ਇਹ ਸੀ ਕਿ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ, ਬੀਬੀ ਇੰਦਰਾ ਨੇ ਜਦ ਸੁਲ੍ਹਾ ਕਰਾਣੀ ਚਾਹੀ, ਜਦੋਂ ਸਾਡੇ ਸਤਾਰਾਂ ਸਿੰਘ ਸ਼ਹੀਦ ਹੋ ਗਏ, ਜਦੋਂ ਨਿਰੰਕਾਰੀ ਸਮਾਗਮ ਰੋਕਣ ਗਏ, ਉਹਨਾਂ ਦਾ ਸ਼ਾਂਤੀਪੂਰਵਕ ਰੋਕਣ ਗਏ ਸੀ ਕਿ ਤੁਸੀਂ ਤਾਂ ਹਰ ਇੱਕ ਸਮਾਗਮ ਦੇ ਵਿੱਚ ਸਾਡੇ ਗੁਰੂ ਦੀ ਬੇਅਦਬੀ ਕਰਦੇ ਹੋ, ਪਰ ਇਸ ਵਕਤ ਅਸੀਂ ਤੁਹਾਨੂੰ ਸਮਾਗਮ ਕਰਨ ਨਹੀਂ ਦੇਣਾ। ਉੱਥੇ ਫਿਰ ਬਾਬਾ ਜਰਨੈਲ ਸਿੰਘ ਦੀ ਸੁਲ੍ਹਾ ਬੀਬੀ ਇੰਦਰਾ ਕਰਾਉਣਾ ਚਾਹੁੰਦੀ ਸੀ ਨਿਰੰਕਾਰੀ ਦੇ ਨਾਲ ਕਿ ਜੋ ਭੁੱਲਾਂ ਹੋ ਚੁੱਕੀਆਂ ਠੀਕ ਹੈ, ਪਰ ਉੱਥੇ ਗੱਲ ਨਾ ਬਣੀ। ਦੂਸਰੀ ਫਿਰ ਗੱਲ ਆਈ ਕਿ ਚੁਰਾਨਵੇਂ ਪਰਸੈਂਟ ਕੁਰਬਾਨੀਆਂ ਸਿੱਖਾਂ ਦੀਆਂ ਨੇ ਇਸ ਦੇਸ਼ ਨੂੰ ਆਜ਼ਾਦ ਕਰਨ ਦੇ ਵਿੱਚ, ਉਹਨਾਂ ਸ਼ਹੀਦਾਂ ਦੇ ਪਰਿਵਾਰ ਨੂੰ ਵਜ਼ੀਫੇ ਦਿੱਤੇ ਜਾਣ। ਦੂਸਰਾ ਵੱਡਾ ਕਾਰਨ ਐਮ ਐਸ ਪੀ ਦਾ ਜੋ ਕਿਸਾਨਾਂ ਨੂੰ ਦਿੱਤੇ ਜਾਣ। ਤੀਸਰਾ ਵੱਡਾ ਕਾਰਨ ਇਹ ਹੈ ਕਿ ਹਿੰਦੂ ਪਰਿਵਾਰਾਂ ਦੇ ਜਿਹੜੀਆਂ ਛੋਟੀਆਂ-ਛੋਟੀਆਂ ਦੁਕਾਨਾਂ ਨੇ, ਇਹ ਨਹੀਂ ਕਿ ਬਾਬੇ ਜਰਨੈਲ ਸਿੰਘ ਨੇ ਇਕੱਲਾ ਸਿੱਖਾਂ ਬਾਰੇ ਆਵਾਜ਼ ਚੁੱਕੀ ਹੈ ਸੈਂਟਰ ਗੌਰਮੈਂਟ ਨੂੰ, ਹਿੰਦੂਆਂ ਬਾਰੇ ਵੀ ਚੁੱਕੀ ਹੈ। ਤੇ ਇਸ ਵਾਸਤੇ ਜਦੋਂ ਹਿੰਦੂਆਂ ਦੇ ਬਾਰੇ ਆਵਾਜ਼ ਚੁੱਕੀ ਕਿ ਹਿੰਦੂਆਂ ਦੀ ਜਿਹੜੀਆਂ ਛੋਟੀਆਂ ਦੁਕਾਨਦਾਰੀਆਂ ਨੇ ਉਹਨਾਂ ਦੇ ਉੱਤੇ ਟੈਕਸ ਤੇ ਜੀ ਐਸ ਟੀ ਜਾਂ ਕੁਛ ਨਾ ਲਾਇਆ ਜਾਵੇ। ਤੇ ਚੌਥਾ ਕਾਰਨ ਐਮ ਏ ਬੀ ਏ ਕਰ ਚੁੱਕੇ ਨੌਜਵਾਨਾਂ ਨੂੰ, ਗ੍ਰੈਜੂਏਟਾਂ ਨੂੰ, ਉਹਨਾਂ ਨੂੰ ਵਜ਼ੀਫਾ ਦਿੱਤਾ ਜਾਵੇ, ਖਰਚਾ ਪਾਣੀ ਜਿੰਨਾ ਚਿਰ ਤੱਕ ਉਹ ਨੌਕਰੀ ਨਹੀਂ ਲੱਗਦੇ। ਤੇ ਸਭ ਤੋਂ ਵੱਡਾ ਕਾਰਨ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਪਵਿੱਤਰ ਗੁਰੂ ਨਗਰੀ ਦਾ ਦਰਜਾ ਦਿੱਤਾ ਜਾਵੇ ਤੇ ਤੰਬਾਕੂ ਰਹਿਤ ਕੀਤਾ ਜਾਵੇ। ਹੁਣ ਤੰਬਾਕੂ ਰਹਿਤ ਸਰਕਾਰ ਕਿੱਥੋਂ ਕਰੇਗੀ? ਸਭ ਤੋਂ ਵੱਡਾ ਪੈਸਾ ਤਾਂ ਤੰਬਾਕੂ ਤੋਂ ਹੀ ਜਾਂਦਾ। ਇਹ ਕਾਰਨ ਮੁੱਖ ਸੀ। ਤੇ ਬਾਬਾ ਜਰਨੈਲ ਸਿੰਘ ਇੱਥੇ ਆ ਗਏ। ਇੱਕ ਜੂਨ ਨੂੰ ਘੇਰਾ ਪਿਆ, ਇੱਕ ਜੂਨ ਨੂੰ ਇਨਫੈਂਟਰੀ ਅੰਦਰ ਆਈ ਹੈ ਬਾਈ ਸੌ ਦੇ ਕਰੀਬ।
ਜੀ ਬਿਲਕੁਲ, ਮੈਂ ਦੁਬਾਰਾ ਸੁਣਨਾ ਚਾਹੂੰਗਾ ਕਿ ਇੱਕ ਜੂਨ ਦਾ ਕਿਸ ਤਰ੍ਹਾਂ ਦਾ ਦਿਨ ਰਿਹਾ, ਕਿਉਂਕਿ ਸਟੈਪ ਬਾਈ ਸਟੈਪ ਜਿਹੜੇ ਛੇ ਦਿਨ ਗਏ ਨੇ, ਇਹ ਛੇ ਦਿਨ ਦਾ ਵੇਰਵਾ ਦੇ ਦਿਓ ਕਿ ਜਿਹੜਾ ਪਰ ਕਿਉਂਕਿ ਉਹ ਤਾਂ ਯਾਦ ਹੀ ਨੇ, ਪਰ ਇੱਕ ਵਾਰੀ ਫਿਰ ਤੁਸੀਂ ਦੱਸ ਦੋਗੇ ਤੇ ਜ਼ਿਆਦਾ ਵਧੀਆ ਰਹੇ।
ਹੂੰ ਜੀ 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 ਦੇਖੋ ਜੀ, ਬਿਲਕੁਲ ਸ਼ਾਰਟ ਦੇ ਵਿੱਚ ਦੱਸਦਾ ਹਾਂ। ਇੱਕ ਜੂਨ ਨੂੰ ਬਾਈ ਸੌ ਦੇ ਕਰੀਬ ਅੰਦਰ ਪਲਟਨ ਭੇਜੀ ਗਈ, ਹਥਿਆਰ ਪਰਖੇ ਗਏ ਇੱਕ ਜੂਨ ਨੂੰ ਕਿ ਸਾਹਮਣੇ ਪਾਸੇ ਜਦੋਂ ਇਹਨਾਂ ਨੇ ਫਾਇਰਿੰਗ ਕੀਤੀ ਉਧਰੋਂ ਵੀ ਹਵਾਈ ਫਾਇਰ ਹੋਏ, ਕੈਜੂਅਲਟੀ ਕੋਈ ਨਹੀਂ ਸੀ ਹੋਈ, ਤੇ ਜੇਕਰ ਹੋਈ ਵੀ ਹੋਵੇ ਤੇ ਸਰਕਾਰਾਂ ਸੱਚ ਨਹੀਂ ਲਿਖਦੀਆਂ ਹੁੰਦੀਆਂ, ਠੀਕ ਹੈ ਜੀ। ਉਹਨਾਂ ਨੇ ਬਰਾੜ ਨੇ ਆਪਣੇ ਰੇਸ਼ੀਓ ਦੇ ਹਿਸਾਬ ਨਾਲ ਲਿਖ ਦਿੱਤਾ ਕਿ ਬਾਈ ਸੌ ਜਵਾਨ ਆਇਆ, ਹਵਾਈ ਫਾਇਰ ਹੋਇਆ। ਸਰਕਾਰ ਨੂੰ ਲੱਗਾ, ਫੌਜੀਆਂ ਨੂੰ ਲੱਗਾ ਕਿ ਸਾਹਮਣੇ ਜਿਹੜੀ ਹਵਾਈ ਫਾਇਰ ਹੋਈ ਹੈ ਤੇ ਉਹ ਬਾਰਾਂ ਬੋਰ ਬੱਤੀ ਬੋਰ ਦੇ ਪਿਸਟਲ ਨੇ। ਚਲੋ ਗੱਲ ਨਿਬੜ ਗਈ। ਇੱਕ ਜੂਨ ਦਾ ਇਤਿਹਾਸ ਹੈ, ਹਥਿਆਰ ਪਰਖੇ ਗਏ।
ਦੋ ਜੂਨ ਦਾ ਇਤਿਹਾਸ ਇਹ ਹੈ, ਜਦੋਂ ਹਥਿਆਰ ਪਰਖਣ ਤੋਂ ਬਾਅਦ ਆਰਮੀ ਨੂੰ ਲੱਗਾ ਕਿ ਵੀ ਇਹ ਤਾਂ ਸਾਹਮਣੇ ਮਾਮੂਲੀ ਹਥਿਆਰ ਨੇ, ਅਸੀਂ ਤਾਂ ਇਹਨਾਂ ਨੂੰ ਹੁਣੇ ਮਲੀਆ ਮੇਟ ਕਰ ਦੇਣਾ, ਢਹਿ ਢੇਰੀ ਕਰ ਦੇਣਾ। ਪਰ ਉਹ ਕੰਮ ਨਾ ਹੋਇਆ। ਜਦੋਂ ਬੂਟਾਂ ਸਣੇ ਫੌਜ ਅੰਦਰ ਵੜੀ ਹੈ ਸ੍ਰੀ ਹਰਿਮੰਦਰ ਸਾਹਿਬ ਕੰਪਲੈਕਸ ਦੇ ਅੰਦਰ, ਬਿਲਕੁਲ ਠੀਕ ਹੈ, ਤੁਸੀਂ ਦੇਖ ਸਕਦੇ ਹੋ। ਤੇ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਉਹੀ ਜਗ੍ਹਾ ਰਹੀ ਹੋਏਗੀ ਜਿਹੜੀ ਇੱਥੋਂ ਦੱਸਣੀ।
ਅੰਦਰ ਜਦੋਂ ਵੜਦੇ ਆ ਸਾਰੀ ਪਤਾ ਹੀ ਨਹੀਂ ਲੱਗਾ ਕਿੱਥੋਂ ਅਸਮਾਨੀ ਬਿਜਲੀ ਵਰ ਗਈ ਹੈ। ਸਾਉਣ ਦੇ ਮੀਂਹ ਦੀ ਗੋਲੀਆਂ ਦੀ ਲਾ ਦਿੱਤੀ ਉਹਨਾਂ ਨੇ ਬੌਛਾਰ ਸਿੰਘਾਂ ਨੇ, ਤੇ ਉਹ ਕਹਿੰਦੇ ਨੇ ਕਿ ਲਾਈਟ ਮਸ਼ੀਨ ਗਨ ਸੀ। ਜਦੋਂ ਹੀ ਗੋਲੀ ਚੱਲੀ ਹੈ, ਬਾਈ ਸੌ ਦੇ ਬਾਈ ਸੌ ਫੌਜੀ ਗਾਜਰ ਮੂਲੀ ਦੀ ਤਰ੍ਹਾਂ ਵੱਢੇ ਗਏ ਨੇ। ਪੰਜ ਪੰਜ ਫੁੱਟ ਉੱਪਰ ਉਹਨਾਂ ਦੀ ਬੋਡੀ ਉਛਲੀ ਹੈ। ਤੇ ਜਦੋਂ ਫੌਜ ਨੂੰ ਪਤਾ ਚੱਲਿਆ ਕਿ ਬਾਈ ਸੌ ਜਵਾਨ ਇੱਕ ਸਕਿੰਟ ਦੇ ਵਿੱਚ ਢਹਿ ਢੇਰੀ ਹੋ ਗਿਆ, ਤੇ ਜਨਰਲ ਬਰਾੜ ਕੰਬ ਗਿਆ। ਤੇ ਉਸ ਵਕਤ ਫਿਰ ਫੌਜ ਨੂੰ ਹੱਥਾਂ ਪੈਰਾਂ ਦੀ ਪੈ ਗਈ ਕਿ ਵੀ ਬੰਦੇ ਇਕੱਠੇ ਕਰੋ, ਇਹਨਾਂ ਦੀਆਂ ਲਾਸ਼ਾਂ ਲੈ ਜਾਓ। ਦੋ ਜੂਨ ਦਾ ਇਤਿਹਾਸ। ਤੀਸਰੀ ਜੂਨ ਦਾ ਇਹ ਇਤਿਹਾਸ ਹੈ ਕਿ ਬਖਤਰਬੰਦ ਗੱਡੀਆਂ ਜੋ ਰਸ਼ੀਆ ਤੋਂ ਮੰਗਾਈਆਂ ਗਈਆਂ। ਤੀਸਰੀ ਜੂਨ ਦਾ ਇਤਿਹਾਸ, ਗੱਡੀਆਂ ਆਈਆਂ ਚਾਰ ਜੂਨ ਨੂੰ। ਤੀਸਰੀ ਜੂਨ ਦਾ ਇਤਿਹਾਸ ਇਹ ਹੈ ਕਿ ਹੈਲੀਕਾਪਟਰ ਰਾਹੀਂ ਕਮਾਂਡਰ ਕਮਾਂਡਰ ਭੇਜੇ ਗਏ, ਨੌ ਸੌ ਬਾਰਾਂ ਕਮਾਂਡੋ ਭੇਜੇ ਗਏ, ਪਰ ਉਹ ਵੀ ਨਾਕਾਮ ਰਹੇ।
ਲਾਸਟ ਇੰਟਰਵਿਊ ਕਰਦਾ ਜੀ
ਉਹਨਾਂ ਨੇ, ਸਿੰਘਾਂ ਨੇ ਉਹਨਾਂ ਦੇ ਉੱਤੇ ਲਾਈਟ ਮਸ਼ੀਨ ਗਨ ਦੇ ਨਾਲ ਹਮਲਾ ਕਰਕੇ ਨੌ ਸੌ ਬਾਰਾਂ ਕਮਾਂਡੋ ਵੀ ਸ਼ਹੀਦ ਕਰ ਦਿੱਤੇ।
ਦਰਬਾਰ ਸਾਹਿਬ। ਕਰਦੇ ਕਰਦੇ, ਇੱਕ ਮਿੰਟ, ਮੈਂ ਕਰਦਾ ਤੁਹਾਨੂੰ।
ਤੇ ਹੈਲੀਕਾਪਟਰ ਦੇ ਰਾਹੀਂ ਸਾਰੀ ਵੀਡੀਓਗ੍ਰਾਫੀ ਹੁੰਦੀ ਰਹੀ ਹੈ, ਜੋ ਕਿ ਅੱਜ ਵੀ ਮੌਜੂਦ ਹੈ ਵੀਡੀਓਗ੍ਰਾਫੀ ਸਰਕਾਰਾਂ ਦੇ ਕੋਲ।
ਨਾ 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 ਨਾ।
ਚਾਰ ਜੂਨ ਨੂੰ ਬਖਤਰਬੰਦ ਗੱਡੀਆਂ, ਰਸ਼ੀਆ ਤੋਂ ਆਈ ਗਈ ਗੱਡੀ ਬਖਤਰਬੰਦ, ਜਿਹਦਾ ਲੋਹਾ ਇਤਨਾ ਮਜ਼ਬੂਤ ਸੀ, ਇਤਨਾ ਕਿ ਉਹਦੀ ਬਖਤਰਬੰਦ ਗੱਡੀ ਨੂੰ ਕੋਈ ਪਾੜ ਨਹੀਂ ਸੀ ਸਕਦਾ, ਤੇ ਚਾਈਨਾ ਤੋਂ ਆਇਆ ਰੋਕਟ ਨੇ ਬਖਤਰਬੰਦ ਗੱਡੀਆਂ ਰੂੰ ਦੇ ਵਾਂਗ ਉਡਾ ਦਿੱਤੀਆਂ। ਤੇ ਪੰਜ ਜੂਨ ਨੂੰ ਫਿਰ ਆਖਰਕਾਰ ਟੈਂਕ ਇਹਨਾਂ ਨੇ ਅੰਦਰ ਵਾੜੇ ਨੇ। ਇਹ ਟੈਂਕ ਜਦੋਂ ਅੰਦਰ ਵਾੜੇ ਨੇ, ਜਿੱਥੇ ਅਸੀਂ ਲੰਗਰ ਹਾਲ ਤੇ ਖਲੋਤੇ ਆ, ਇਧਰੋਂ ਹੀ ਸ੍ਰੀ ਗੁਰੂ ਰਾਮਦਾਸ ਸਰਾਂ ਦੇ ਵੱਲੋਂ ਟੈਂਕ ਅੰਦਰ ਆਏ, ਦੋ ਇਧਰੋਂ ਆਏ, ਦੋ ਇਧਰੋਂ ਆਏ। ਪਰ ਵੇਖੋ ਇੱਥੇ ਟੈਂਕ ਦੇ ਨਾਲ ਵੀ ਕਰਾਮਾਤ, ਟੈਂਕ ਨੂੰ ਅੱਗੇ ਨਹੀਂ ਜਾਣ ਦਿੱਤਾ। ਕਿੰਨੇ ਨਹੀਂ ਜਾਣ ਦਿੱਤਾ? ਅਸੀਂ ਪਰਕਰਮਾ ਜਦੋਂ ਕਰੀਏ ਤੇ ਬਾਬਾ ਦੀਪ ਸਿੰਘ ਸਾਹਿਬ ਦੀ ਸਮਾਧ ਬਣੀ। ਉੱਥੇ ਕਹਿੰਦੇ ਨੇ ਕਿ ਵੀ ਟੈਂਕ ਉੱਥੇ ਅੜ ਗਿਆ ਸੀ ਬਾਬਾ ਦੀਪ ਸਿੰਘ ਦੀ ਸਮਾਧ ਤੋਂ ਪਹਿਲੇ, ਤੇ ਉੱਥੇ ਖੰਡੇ ਵਾਲੇ ਬਾਪੂ ਨੇ ਆਪ ਰੱਖਿਆ ਹੋ ਕੇ, ਆਪ ਖਲੋ ਕੇ ਉਸ ਟੈਂਕ ਨੂੰ ਰੋਕਿਆ, ਤੇ ਉਹ ਟੈਂਕ ਅੱਗੇ ਨਾ ਵੱਧ ਸਕਿਆ, ਤੇ ਫੌਜ ਫਿਰ ਟੈਂਕ ਨੂੰ ਖੋਲ ਕੇ ਅੱਗੇ ਲੈ ਕੇ ਗਈ। ਤੇ ਆਖਰ ਫਿਰ ਟੈਂਕਾਂ ਦੇ ਗੋਲਿਆਂ ਦੇ ਨਾਲ ਸਵੇਰੇ ਅੰਮ੍ਰਿਤ ਵੇਲੇ ਸਾਢੇ ਤਿੰਨ ਵਜੇ ਅਟੈਕ ਹੁੰਦਾ, ਤੇ ਪੰਜ ਜੂਨ ਨੂੰ ਸ੍ਰੀ ਅਕਾਲ ਤਖਤ ਸਾਹਿਬ ਢਹਿ ਢੇਰੀ ਕਰ ਦਿੱਤਾ ਜਾਂਦਾ। ਤੇ ਛੇ ਜੂਨ ਨੂੰ ਬਰਾੜ ਲਿਖਦਾ ਕਿ ਅੰਦਰੋਂ ਫਿਰ ਲਾਸ਼ਾਂ ਕੱਢੀਆਂ ਨੇ ਬਾਬਾ ਜਰਨੈਲ ਸਿੰਘ ਦੀਆਂ, ਜਨਰਲ ਸੁਬੇਗ ਸਿੰਘ ਦੀਆਂ, ਭਾਈ ਅਮਰੀਕ ਸਿੰਘ ਦੀਆਂ, ਬਾਬਾ ਠਾਰਾ ਸਿੰਘ ਦੀਆਂ। ਤੇ ਛੇ ਜੂਨ ਤੱਕ ਇਹ ਨਿਬੜ ਗਿਆ, ਸਾਰਾ ਕੁਝ ਮੁਕੰਮਲ ਹੋ ਗਿਆ। ਅੱਠ ਜੂਨ ਤੱਕ, ਛੇ ਜੂਨ ਨੂੰ ਸਿੱਖ ਰੈਫਰੈਂਸ ਲਾਇਬ੍ਰੇਰੀ ਵੀ ਲੁੱਟੀ ਗਈ, ਉੱਥੇ ਵੀ ਗੋਲੀਆਂ ਦੇ ਨਿਸ਼ਾਨ। ਸ੍ਰੀ ਹਰਿਮੰਦਰ ਸਾਹਿਬ ਦੀ ਜਿਹੜੀ ਦਰਸ਼ਨੀ ਡਿਉਢੀ ਹੈ, ਉਹਦੇ ਬਾਹਰੋਂ ਸੋਨਾ ਸੋਨਾ ਵੀ ਲਾਹ ਦਿੱਤਾ ਗਿਆ, ਤੇ ਸਾਰਾ ਬੜਾ ਛੇ ਜੂਨ ਤੱਕ ਤਾਮਜਾਮ ਹੋ ਗਿਆ ਸਿਰਫ ਇਹ ਟੈਂਕਾਂ ਦੇ ਨਾਲ।
ਠੀਕ ਹੈ।
ਅੱਜ ਵੀ ਮਾਡਲ ਸ੍ਰੀ ਹਰਿਮੰਦਰ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰ ਮੌਜੂਦ ਹੈ
ਉਸ ਵੇਲੇ ਜਦੋਂ ਅੰਦਰ ਸੰਗਤ ਵੀ ਮੌਜੂਦ ਹੋਏਗੀ, ਕੀ ਕੋਈ ਮੌਕਾ ਨਹੀਂ ਸੀ ਕਿ ਸੰਗਤ ਨੂੰ ਬਾਹਰ ਕੱਢਿਆ ਜਾ ਸਕੇ, ਕਿਉਂਕਿ ਗੁਰਪੁਰਬ ਦਾ ਦਿਹਾੜਾ ਵੀ ਸੀ?
ਜੀ। ਜੀ ਜੀ ਤਿੰਨ ਜੂਨ ਨੂੰ।
ਹਾਂਜੀ, ਤਾਂ ਉਸ ਵੇਲੇ ਜਦੋਂ ਜਿਸ ਵੇਲੇ ਸਾਰਾ ਮਾਮਲਾ ਚੱਲਿਆ ਤਾਂ ਕੋਈ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਹੋਵੇ, ਲੱਗਦਾ ਇਸ ਤਰ੍ਹਾਂ ਦਾ ਕੋਈ ਮਾਹੌਲ ਰਿਹਾ ਹੈਗਾ?
ਗੱਲਬਾਤ ਸੈਂਟਰ ਨੇ ਭੇਜੇ ਨੇ ਬੰਦੇ, ਚੌਦਾਂ ਸਿੱਖ ਭੇਜੇ ਸੀ, ਚੌਦਾਂ ਸੀਆਈਡੀ ਅਫਸਰ, ਪਰ ਜਦੋਂ ਸੰਤਾਂ ਦੇ ਬੋਲ ਸੁਣੇ ਤੇ ਚੌਦਾਂ ਵਾਪਸ ਹੀ ਨਹੀਂ ਗਏ। ਹੁਣ ਵੇਖੋ ਕਿੱਡੀ ਕਰਾਮਾਤ ਹੋਏਗੀ, ਸਰਕਾਰੀ ਬੰਦੇ ਤੇ ਉਹ ਵਾਪਸ ਹੀ ਨਹੀਂ ਗਏ ਤੇ ਚੌਦਾਂ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਹੋ ਕੇ ਰਹਿ ਗਏ। ਤੇ ਇੱਥੋਂ ਪਤਾ ਲੱਗਦਾ ਕਿ ਬਾਬਾ ਜਰਨੈਲ ਸਿੰਘ ਖਾਲਸਾ ਆਪਣੇ ਬਚਨਾਂ ਤੇ ਪੂਰੇ ਸੀ, ਸੱਚ ਦੀ ਆਵਾਜ਼ ਉਠਾਉਣ ਵਾਲੇ ਸੀ, ਨਸ਼ੇ ਦੇ ਵਿਰੋਧੀ ਸੀ, ਧੀਆਂ ਭੈਣਾਂ ਦੀ ਇੱਜ਼ਤ ਨੂੰ ਬਚਾਉਣ ਵਾਲੇ ਸੀ ਤੇ ਸਾਰੇ ਪੰਜਾਬ ਨੂੰ ਨਸ਼ਾ ਮੁਕਤ ਉਦੋਂ ਕਰ ਦਿੱਤਾ ਸੀ ਤਕਰੀਬਨ ਅੱਸੀ ਬਿਆਸੀ ਦੇ ਦੌਰ ਦੇ ਵਿੱਚ। ਚੁਰਾਸੀ ਤੱਕ ਤਾਂ ਸਾਰਾ ਪੰਜਾਬ ਨਸ਼ਾ ਮੁਕਤ ਹੋ ਚੁੱਕਿਆ ਸੀ। ਇਹ ਮੈਂ ਦੱਸ ਦੇਣਾ ਚਾਹੁੰਦਾ, ਇਤਿਹਾਸਕ ਬੋਲ ਨੇ ਇਹ। ਬਰਾੜ ਖੁਦ ਲਿਖਦਾ ਕਿ ਨਸ਼ਾ ਨਹੀਂ ਸੀ ਪੰਜਾਬ ਦੇ ਵਿੱਚ ਜਦੋਂ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਸੀ। ਤੇ ਸਰਕਾਰਾਂ ਦਾ ਕਾਰੋਬਾਰ ਤੇ ਨਸ਼ੇ ਤੋਂ ਹੀ ਚੱਲਦਾ, ਤੇ ਫਿਰ ਉਹ ਕਿੱਦਾਂ ਨਾ ਫਿਰ ਅਟੈਕ ਕਰਦੇ।
ਮੇਰਾ ਲਾਸਟ ਸਵਾਲ, ਕਿਉਂਕਿ ਹਰ ਸਾਲ ਛੇ ਜੂਨ ਆਉਂਦੀ ਹੈ ਤਾਂ ਉਹ ਵੇਲਾ ਚੇਤੇ ਆ ਜਾਂਦਾ, ਇਹ ਜ਼ਖਮ ਲੱਗਦਾ ਕਦੀ ਭੁੱਲੇ ਜਾ ਸਕਦੇ ਨੇ?
ਜੀ ਜੀ
ਕਿਉਂਕਿ ਆਉਣ ਵਾਲੀ ਪੀੜ੍ਹੀ ਨੂੰ ਇਤਿਹਾਸ ਜਾਣੂ ਨਹੀਂ ਹੈ, ਜਿਸ ਤਰ੍ਹਾਂ ਮੈਂ ਵੀ ਜਾਣੂ ਨਹੀਂ ਹਾਂ, ਮੈਨੂੰ ਹੁਣ ਤੁਹਾਡੇ ਕੋਲ ਸੁਣ ਕੇ ਪਤਾ ਲੱਗਾ।
ਜੀ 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 ਜੀ
ਜਾਣੂ ਕਿਸ ਤਰ੍ਹਾਂ ਕਰਵਾਇਆ ਜਾ ਸਕਦਾ ਆਉਣ ਵਾਲੀ ਪੀੜ੍ਹੀ ਨੂੰ, ਕਿਉਂਕਿ ਇਤਿਹਾਸ ਤਾਂ ਹੁਣ ਚਾਲੀ ਸਾਲ ਤੱਕ ਗੁਜ਼ਰ ਚੁੱਕੇ ਨੇ, ਕਿਸ ਤਰ੍ਹਾਂ ਜਾਣੂ ਕਰਵਾਇਆ ਸਕਦਾ?
ਜੀ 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 ਦੇਖੋ ਜੀ, ਐਸਜੀਪੀਸੀ ਨੇ, ਸ਼੍ਰੋਮਣੀ ਕਮੇਟੀ ਨੇ ਬਹੁਤ ਸੋਹਣਾ ਉਪਰਾਲਾ ਕੀਤਾ। ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਜਾਓ, ਛੇ ਜੂਨ ਤੱਕ ਉਹ ਮਾਡਲ ਉੱਥੇ ਰਹੇਗਾ, ਠੀਕ ਹੈ। ਉਹ ਮਾਡਲ ਨੂੰ ਦੇਖ ਕੇ ਇਤਿਹਾਸ ਉਹਦੇ ਬਾਹਰ ਛੋਟਾ ਜਿਹਾ ਲਾ ਦਿੱਤਾ ਗਿਆ ਕਿ ਜ਼ਾਲਮ ਸਰਕਾਰ ਵੱਲੋਂ ਗੋਲੇ ਦਾਗੇ ਗਏ, ਜਿਹਦੇ ਨਾਲ ਸ੍ਰੀ ਅਕਾਲ ਤਖਤ ਸਾਹਿਬ ਦੀ ਇਹ ਹਾਲਤ। ਹੁਣ ਜੋ ਛੇ ਜੂਨ ਤੱਕ ਸ਼ਹੀਦੀਆਂ ਹੋਈਆਂ ਚੁਰਾਸੀ ਦੇ ਵਿੱਚ, ਸ਼ਹੀਦੀ ਗੈਲਰੀ ਬਣਾਈ ਹੈ ਸ਼੍ਰੋਮਣੀ ਕਮੇਟੀ ਨੇ, ਫੋਟੋਆਂ ਸਮੇਤ ਬਣਾਈ ਹੈ, ਫੋਟੋਆਂ ਦੇ ਥੱਲੇ ਇਤਿਹਾਸ ਲਿਖਿਆ ਹੈ। ਬਹੁਤ ਹੀ ਸੌਖਾ ਤਰੀਕਾ ਮਾਡਰਨ ਪੀੜ੍ਹੀ ਵਾਸਤੇ, ਸ਼ਹੀਦੀ ਗੈਲਰੀ ਨੂੰ ਵੇਖ ਕੇ ਇਤਿਹਾਸ ਪੜ੍ਹਿਆ ਜਾਵੇ ਚੁਰਾਸੀ 'ਚ ਜੋ ਜ਼ਾਲਮ ਸਰਕਾਰ ਨੇ ਕੀਤਾ। ਤੇ ਸ਼੍ਰੋਮਣੀ ਕਮੇਟੀ ਦਾ ਬੜਾ ਹੀ ਇਹ ਵਧੀਆ ਉਪਰਾਲਾ ਹੈ ਕਿ ਆਪਣੀ ਜਿਹੜੀ ਇਤਿਹਾਸ ਆ ਸ਼ਹੀਦਾਂ ਦਾ, ਉਸ ਨੂੰ ਉਸ ਨੇ ਸਿਖਰਾਂ ਤੇ ਰੱਖਿਆ ਤੇ ਸ਼੍ਰੋਮਣੀ ਰੱਖਿਆ ਜੀ।
ਧੰਨਵਾਦ। ਤਾਂ ਦੇਖ ਸਕਦੇ ਜੇ ਮਨਪ੍ਰੀਤ ਸਿੰਘ ਸਾਡੇ ਨਾਲ ਮੌਜੂਦ ਸਨ, ਜਿਨ੍ਹਾਂ ਨੇ ਪੂਰੇ ਵਾਕਿਏ ਤੇ ਜਿਹੜਾ ਚਾਨਣਾ ਪਾਇਆ, ਕਿਸ ਤਰੀਕੇ ਨਾਲ ਜਿਹੜਾ ਉੱਨੀ ਸੌ ਚੁਰਾਸੀ ਦਾ ਵੇਲਾ ਸੀ, ਕਿਸ ਤਰੀਕੇ ਨਾਲ ਜਿਹੜੇ ਛੇ ਦਿਨ ਹੋਏ ਨੇ, ਛੇ ਦਿਨਾਂ ਦੇ ਵਿੱਚ ਕੀ ਕੀ ਬੀਤਿਆ, ਕਿਸ ਤਰੀਕੇ ਨਾਲ ਸਰਕਾਰ ਵੱਲੋਂ ਫੈਸਲੇ ਲਏ ਗਏ ਸੀ, ਕਿਸ ਤਰੀਕੇ ਨਾਲ ਜਿਹੜਾ ਸਾਰਾ ਆਪਰੇਸ਼ਨ ਬਲੂ ਸਟਾਰ ਹੋਇਆ, ਤਾਂ ਉਸ ਤਰੀਕੇ ਨਾਲ ਕਿੰਨੀ ਸੰਗਤ ਜਿਹੜੀ ਇੱਥੇ ਮਾਰੀ ਗਈ ਸੀ, ਉਹ ਸਾਰਾ ਜਿਹੜਾ ਵੇਰਵਾ ਦਿੱਤਾ ਗਿਆ। ਤੁਹਾਡੇ ਨਾਲ ਹੁਣ ਉਹ ਰੂਬਰੂ ਕਰਾਉਣ ਜਾਵਾਂਗੇ। ਇਸ ਤੋਂ ਬਾਅਦ ਤੁਹਾਡੇ ਨਾਲ ਇੱਕ ਮਾਡਲ ਤਿਆਰ ਕੀਤਾ ਗਿਆ ਅਕਾਲ ਤਖਤ ਸਾਹਿਬ ਦਾ, ਉਸ ਵੇਲੇ ਦੇ ਜੋ ਹਾਲਾਤ ਰਹੇ ਸਨ ਉਸ ਨੂੰ ਲੈ ਕੇ, ਤਾਂ ਉਸ ਦੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਕੈਮਰਾ ਪਰਸਨ ਦੇ ਨਾਲ ਵਿਸ਼ਾਲ ਮਿਸ਼ਰਾ, Hot News India, Amritsar.